10 ਅਕਤੂਬਰ 2025 ਦਾ ਦਿਹਾੜਾ ਹੈ ਤੇ ਫਰਾਈਡੇ ਵਾਲਾ ਦਿਨ ਹੈ। ਕਿ ਨਵਜੋਤ ਸਿੱਧੂ ਸੱਚੀ ਹੀ ਪੰਜਾਬ ਦੇ ਲਈ ਸੁਹਿਰਦ ਹੈ? ਤੇ ਧਾਰਾ 370 ਦੇ ਉੱਤੇ ਸਪਸ਼ਟੀਕਰਨ ਮੰਗ ਲਿਆ ਹੈ ਸੁਪਰੀਮ ਕੋਰਟ ਨੇ ਕੇਂਦਰ ਤੋਂ। ਤੇ ਮੰਡੀਆਂ ਦੇ ਵਿੱਚ ਜੱਟ ਜਿਹੜਾ ਹੈ ਫਿਰ ਤੋਂ ਰੁਲਣ ਲੱਗਿਆ ਹੈ। ਤੇ ਹੋਰ ਜਿਹੜੀਆਂ ਦੇਸ਼ ਵਿਦੇਸ਼ ਦੀਆਂ ਖਬਰਾਂ ਨੇ ਕੀ ਕਹਿੰਦੀਆਂ ਨੇ, ਉਹਨਾਂ ਦੇ ਵੱਲ ਨੂੰ ਝਾਤ ਮਾਰਦੇ ਹਾਂ। ਰਾਜਵੀਰ ਜਵੰਦਾ ਦੀ ਮੌਤ ਦੇ ਉੱਤੇ ਵੱਡਾ ਐਕਸ਼ਨ ਹੋਇਆ, ਹਾਈ ਕੋਰਟ ਪਹੁੰਚਿਆ ਇਹ ਮਾਮਲਾ। ਪੰਜਾਬੀ ਗਾਇਕ ਰਾਜਵੀਰ ਜਵੰਦਾ ਦੀ ਮੌਤ ਦੇ ਨਾਲ ਜੁੜਿਆ ਇੱਕ ਮਹੱਤਵਪੂਰਨ ਮਾਮਲਾ ਹੁਣ ਹਾਈ ਕੋਰਟ ਤੱਕ ਪਹੁੰਚ ਗਿਆ ਹੈ। ਦਰਅਸਲ ਇਹ ਮਾਮਲਾ ਸਮਾਜ ਸੇਵੀ ਅਤੇ ਐਡਵੋਕੇਟ ਨਵਕਿਰਨ ਸਿੰਘ ਦੇ ਵੱਲੋਂ ਦਾਇਰ ਕੀਤਾ ਗਿਆ। ਇੱਕ ਪਟੀਸ਼ਨ ਦੇ ਰਾਹੀਂ ਹਿਮਾਚਲ ਹਾਈ ਕੋਰਟ ਦੇ ਵਿੱਚ ਲਿਆਂਦਾ ਗਿਆ। ਇਸ ਪਟੀਸ਼ਨ ਦਾ ਮੁੱਖ ਮਕਸਦ ਲੋਕਾਂ ਨੂੰ ਦਰਪੇਸ਼ ਅਵਾਰਾ ਪਸ਼ੂਆਂ ਦੀ ਵੱਧ ਰਹੀ ਸਮੱਸਿਆ ਵੱਲ ਅਦਾਲਤ ਦਾ ਧਿਆਨ ਦਿਵਾਉਣਾ ਹੈ। ਐਡਵੋਕੇਟ ਨਵ ਕਿਰਨ ਸਿੰਘ ਹੋਣਾਂ ਵੱਲੋਂ ਦਾਇਰ ਕੀਤੀ ਗਈ ਪਟੀਸ਼ਨ ਦੇ ਵਿੱਚ ਅਵਾਰਾ ਪਸ਼ੂਆਂ ਦੇ ਹੱਲ ਨੂੰ ਲੈ ਕੇ ਕਈ ਅਹਿਮ ਸਵਾਲ ਜਿਹੜੇ ਚੁੱਕੇ ਗਏ ਨੇ। ਇਹ ਕਾਨੂੰਨੀ ਕਦਮ ਅਵਾਰਾ ਪਸ਼ੂਆਂ ਦੇ ਕਾਰਨ ਹੋਣ ਵਾਲੇ ਹਾਦਸਿਆਂ ਤੇ ਜਾਨੀ ਨੁਕਸਾਨ ਦੇ ਗੰਭੀਰ ਮੁੱਦੇ ਦੇ ਨੂੰ ਜਿਹੜਾ ਉਜਾਗਰ ਕਰਦਾ ਹੈ। ਪਟੀਸ਼ਨਰ ਨੇ ਖਾਸ ਤੌਰ ਦੇ ਉੱਤੇ ਸਰਕਾਰ ਦੀ ਕਾਰਜਗੁਜ਼ਾਰੀ ਦੇ ਉੱਤੇ ਸਵਾਲ ਖੜ੍ਹੇ ਕੀਤੇ ਨੇ। ਉਹਨਾਂ ਪੁੱਛਿਆ ਕਿ ਜੇਕਰ ਸਰਕਾਰ ਦੇ ਵੱਲੋਂ ਆਮ ਲੋਕਾਂ ਤੋਂ ਗਊ ਜਿਹੜਾ ਸੈਸ ਲਿਆ ਜਾਂਦਾ ਹੈ, ਤਾਂ ਫਿਰ ਇਹਨਾਂ ਅਵਾਰਾ ਪਸ਼ੂਆਂ ਦੀ ਸਮੱਸਿਆ ਦਾ ਕੋਈ ਠੋਸ ਹੱਲ ਕਿਉਂ ਨਹੀਂ ਕੀਤਾ ਜਾਂਦਾ? ਦੂਸਰੀ ਖਬਰ ਤੇ ਚੱਲੀਏ, ਕਿਸਾਨਾਂ ਦੇ ਮਸਲੇ ਜਿਹੜੇ ਨੇ, SKM ਜਿਹੜਾ ਗੈਰ ਰਾਜਨੀਤਿਕ ਫਿਰ ਐਕਟਿਵ ਹੋ ਰਿਹਾ ਹੈ। ਉਹਨਾਂ ਵੱਲੋਂ ਹੜ੍ਹ ਪੀੜਤ ਕਿਸਾਨਾਂ ਨੂੰ ਫਸਲਾਂ ਦੇ ਖਰਾਬੇ ਦੇ ਲਈ 1 ਲੱਖ ਰੁਪਏ ਪ੍ਰਤੀ ਏਕੜ ਦੇਣ ਦੀ ਮੰਗ ਰੱਖੀ ਗਈ ਹੈ। ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ 15 ਅਕਤੂਬਰ ਨੂੰ ਦੇਸ਼ ਭਰ ਦੇ ਵਿੱਚ ਜ਼ਿਲ੍ਹਾ ਪੱਧਰੀ ਰੋਸ ਪ੍ਰਦਰਸ਼ਨ ਕਰਨ ਦਾ ਐਲਾਨ ਕਰ ਦਿੱਤਾ ਗਿਆ ਹੈ। ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਵੱਲੋਂ ਅੱਜ ਕਿਸਾਨਾਂ ਦੀਆਂ ਵੱਖ-ਵੱਖ ਮੰਗਾਂ ਨੂੰ ਲੈ ਕੇ ਚੰਡੀਗੜ੍ਹ ਸਥਿਤ ਕਿਸਾਨ ਭਵਨ ਵਿਖੇ ਮੀਟਿੰਗ ਕੀਤੀ ਗਈ। ਮੀਟਿੰਗ ਦੇ ਵਿੱਚ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਹੜ੍ਹਾਂ ਦੇ ਦੌਰਾਨ ਕੇਂਦਰ ਅਤੇ ਪੰਜਾਬ ਸਰਕਾਰ ਦੇ ਵੱਲੋਂ ਆਪਣੇ ਸਹੀ ਢੰਗ ਦੇ ਨਾਲ ਜ਼ਿੰਮੇਵਾਰੀ ਨਾ ਨਿਭਾਉਣ ਦੀ ਨਿਖੇਧੀ ਕੀਤੀ ਹੈ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੇ ਕਿਹਾ ਕਿ ਹੜ੍ਹ ਸਿਰਫ ਪੰਜਾਬ ਜਾਂ ਹਿਮਾਚਲ ਪ੍ਰਦੇਸ਼ ਵਿੱਚ ਹੀ ਨਹੀਂ ਆਏ, ਬਲਕਿ ਹੜ੍ਹਾਂ ਦੀ ਲਪੇਟ ਦੇ ਵਿੱਚ ਹਰਿਆਣਾ ਤੇ ਰਾਜਸਥਾਨ ਦੇ ਸਮੇਤ ਹੋਰ ਕਈ ਸੂਬੇ ਪ੍ਰਭਾਵਿਤ ਹੋਏ ਨੇ। ਪਰ ਕੇਂਦਰ ਸਰਕਾਰ ਨੇ ਸਿਰਫ ਪੰਜਾਬ ਤੇ ਹਿਮਾਚਲ ਪ੍ਰਦੇਸ਼ ਨੂੰ ਨਿਗੂਣੀ ਜਿਹੀ ਰਾਹਤ ਦੇ ਕੇ ਜਿਹੜੀ ਹੈ ਚੁੱਪ ਵੱਟ ਲਈ ਹੈ। ਕੇਂਦਰ ਸਰਕਾਰ ਦੇ ਵੱਲੋਂ ਪੰਜਾਬ ਨੂੰ ਦਿੱਤੇ 1600 ਕਰੋੜ ਰੁਪਏ ਦੇ ਵਿੱਚੋਂ ਜ਼ਿਆਦਾਤਰ ਹਿੱਸਾ ਸੜਕਾਂ ਦੇ ਨੁਕਸਾਨ ਦੀ ਭਰਪਾਈ ਦੇ ਉੱਤੇ ਖਰਚ ਕੀਤਾ ਜਾਣਾ ਹੈ, ਜਦੋਂ ਕਿ ਇਸ ਦੇ ਵਿੱਚ ਕਿਸਾਨਾਂ ਦੇ ਹੋਏ ਨੁਕਸਾਨ ਦਾ ਕੋਈ ਵੀ ਜ਼ਿਕਰ ਨਹੀਂ ਕੀਤਾ ਗਿਆ। ਅੱਗੇ ਜਗਜੀਤ ਸਿੰਘ ਡੱਲੇਵਾਲ ਹੁਣਾਂ ਕਿਹਾ ਕਿ ਮੰਗ ਕੀਤੀ ਹੈ ਕਿ ਪੰਜਾਬ ਦੇ ਵਿੱਚ ਕਿਸਾਨਾਂ ਨੂੰ ਹੜ੍ਹਾਂ ਦੇ ਕਰਕੇ ਹੋਏ ਨੁਕਸਾਨ ਦੇ ਲਈ ਮੁਆਵਜ਼ਾ ਦੇਣ ਦੀ ਥਾਂ ਕਿਸਾਨਾਂ ਦੇ ਨੁਕਸਾਨ ਦੀ ਭਰਪਾਈ ਕੀਤੀ ਜਾਏ।
ਕਿਸਾਨਾਂ ਨੂੰ ਫਸਲਾਂ ਦੇ ਖਰਾਬੇ ਦੇ ਲਈ 1 ਲੱਖ ਰੁਪਏ ਪ੍ਰਤੀ ਏਕੜ ਰਾਸ਼ੀ ਦਿੱਤੀ ਜਾਵੇ, ਜਿਨ੍ਹਾਂ ਦੇ ਘਰ ਢਹਿ ਗਏ ਨੇ ਉਹਨਾਂ ਨੂੰ 10 ਲੱਖ ਰੁਪਏ ਪ੍ਰਤੀ ਘਰ ਦਿੱਤਾ ਜਾਵੇ। ਇਸ ਤੋਂ ਇਲਾਵਾ ਜਿਨ੍ਹਾਂ ਵਿਅਕਤੀਆਂ ਦੀ ਮੌਤ ਹੋ ਗਈ ਹੈ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ 25 ਲੱਖ ਰੁਪਏ ਦਿੱਤੇ ਜਾਣ। ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਤੇ ਆਗੂਆਂ ਨੇ ਕਿਹਾ ਹੈ, ਕੇਂਦਰ ਅਤੇ ਸੂਬਿਆਂ ਦੀਆਂ ਸਰਕਾਰਾਂ ਵੱਲੋਂ ਕਿਸਾਨਾਂ ਦੀਆਂ ਮੰਗਾਂ ਨੂੰ ਅਣਗੌਲਿਆ ਕੀਤਾ ਜਾ ਰਿਹਾ ਹੈ। ਇਸ ਦੇ ਰੋਸ ਦੇ ਵਿੱਚ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਦੇ ਵੱਲੋਂ 15 ਅਕਤੂਬਰ ਨੂੰ ਦੇਸ਼ ਭਰ ਦੇ ਵਿੱਚ ਜ਼ਿਲ੍ਹਾ ਪੱਧਰ ਉੱਤੇ ਰੋਸ ਪ੍ਰਦਰਸ਼ਨ ਕੀਤੇ ਜਾਣਗੇ ਤੇ ਡਿਪਟੀ ਕਮਿਸ਼ਨਰਾਂ ਨੂੰ ਮੰਗ ਪੱਤਰ ਜਿਹੜੇ ਨੇ ਸੌਂਪੇ ਜਾਣਗੇ। ਦੂਸਰੇ ਪਾਸੇ ਕਿਸਾਨਾਂ ਦੀ ਹਾਲਤ ਹੈ ਚਿੱਟਾ ਸੋਨਾ। ਚਿੱਟਾ ਸੋਨਾ ਤੋਂ ਭਾਵ ਹੈ ਕਪਾਹ। ਕੋਈ ਢੇਰੀ ਸਰਕਾਰੀ ਭਾਅ ਦੇ ਉੱਤੇ ਨਹੀਂ ਵਿਕੀ ਹੈ। ਪੰਜਾਬ ਦੀ ਨਰਮਾ ਪੱਟੀ ਜਿਹੜੀ ਹੈ, ਖਾਸ ਕਰ ਬਠਿੰਡਾ ਬੈਲਟ ਜਿਹੜੀ ਹੈ, ਉਹਦੇ ਕਿਸਾਨ ਫਸਲ ਮਿੱਟੀ ਦੇ ਭਾਅ ਦੇ ਵਿੱਚ ਜਿਹੜਾ ਵੇਚਣ ਦੇ ਲਈ ਮਜਬੂਰ ਨੇ। ਭਾਰਤੀ ਕਪਾਹ ਨਿਗਮ ਨੇ ਨਵੀਆਂ ਸ਼ਰਤਾਂ ਲਗਾ ਦਿੱਤੀਆਂ ਜਿਨ੍ਹਾਂ ਦੀ ਪੂਰਤੀ ਦੇ ਲਈ ਕਿਸਾਨ ਬੇਬਸ ਨੇ। ਪ੍ਰਾਈਵੇਟ ਵਪਾਰੀ ਸਰਕਾਰੀ ਭਾਅ ਤੋਂ ਹੇਠਾਂ ਫਸਲ ਖਰੀਦ ਰਹੇ ਨੇ। ਪੰਜਾਬ ਦੇ ਵਿੱਚ 1.5 ਦਰਜਨ ਕਪਾਹ ਮੰਡੀਆਂ ਨੇ, ਜਿਨ੍ਹਾਂ ਦੇ ਵਿੱਚੋਂ ਭਾਰਤੀ ਕਪਾਹ ਜਿਹੜੀ ਨਿਗਮ ਹੈ ਉਹਨੇ ਹਾਲੇ ਤੱਕ ਇੱਕ ਵੀ ਢੇਰੀ ਦੀ ਖਰੀਦ ਨਹੀਂ ਕੀਤੀ ਹੈ। ਭਾਰਤੀ ਕਪਾਹ ਨਿਗਮ ਜਿਹੜਾ ਉਹਨੇ ਜਨਤਕ ਅਪੀਲ ਜਾਰੀ ਕੀਤੀ ਹੈ ਕਿ ਕਿਸਾਨ ਆਪਣੀ ਫਸਲ ਸਰਕਾਰੀ ਭਾਅ ਦੇ ਉੱਤੇ ਵੇਚਣ ਦੇ ਲਈ ਕੁਝ ਸ਼ਰਤਾਂ ਦੀ ਪੂਰਤੀ ਕਰਨ। ਨਿਗਮ ਨੇ ਪਿਛਲੇ ਸਾਲ ਸਾਉਣੀ ਦੀ ਫਸਲ ਦੀ ਗਿਰਦਾਵਰੀ ਦਾ ਰਿਕਾਰਡ ਅਤੇ ਖੇਤੀ ਮਹਿਕਮੇ ਤੋਂ ਨਰਮੇ ਦੀ ਬਿਜਾਂਦ ਕੀਤੀ ਹੋਣ ਦਾ ਸਰਟੀਫਿਕੇਟ ਕਿਸਾਨਾਂ ਤੋਂ ਮੰਗਿਆ। ਕਿਸਾਨਾਂ ਨੂੰ ਇਹਨਾਂ ਸਬੂਤਾਂ ਦੇ ਸਮੇਤ ਰਜਿਸਟ੍ਰੇਸ਼ਨ ਕਰਨ ਵਾਸਤੇ ਜਿਹੜਾ ਕਿਹਾ ਗਿਆ। ਕਿਸਾਨਾਂ ਨੇ ਕਿਹਾ ਕਿ ਅਜਿਹਾ ਪਹਿਲੀ ਵਾਰ ਹੋ ਰਿਹਾ। ਭਾਰਤੀ ਕਪਾਹ ਨਿਗਮ ਨੇ ਰਜਿਸਟ੍ਰੇਸ਼ਨ ਦੇ ਲਈ 31 ਅਕਤੂਬਰ ਤੱਕ ਦਾ ਸਮਾਂ ਦਿੱਤਾ ਹੈ। ਸੂਬੇ ਦੀਆਂ ਮੰਡੀਆਂ ਦੇ ਵਿੱਚ ਹੁਣ ਤੱਕ 60,587 ਕੁਆਂਟਲ ਨਰਮਾ ਆ ਚੁੱਕਿਆ ਹੈ, ਜਿਸ ਦੇ ਵਿੱਚੋਂ 28,493 ਕੁਆਂਟਲ ਨਰਮਾ ਸਰਕਾਰੀ ਭਾਅ ਤੋਂ ਹੇਠਾਂ ਵਿਕਿਆ। ਤੱਥ ਦੇ ਵਿੱਚ ਜਿਹੜਾ ਇਹ ਵੀ ਦੱਸਿਆ ਗਿਆ ਕਿ ਹੁਣ ਤੱਕ ਇੱਕ ਵੀ ਢੇਰੀ ਸਰਕਾਰੀ ਭਾਅ ਦੇ ਉੱਤੇ ਨਹੀਂ ਵਿਕੀ। ਖੁਦ ਸਰਕਾਰੀ ਰਿਕਾਰਡ ਆਖ ਰਿਹਾ ਹੈ ਕਿ ਹੁਣ ਤੱਕ ਇਸ ਸੀਜ਼ਨ ਦੇ ਵਿੱਚ ਨਰਮੇ ਦੀ ਫਸਲ 3000 ਤੋਂ ਲੈ ਕੇ ਵੱਧ ਤੋਂ ਵੱਧ 7550 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਦੇ ਨਾਲ ਵਿਕੀ ਹੈ, ਜਦਕਿ ਨਰਮੇ ਦਾ ਘੱਟੋ ਘੱਟ ਸਮਰਥਨ ਮੁੱਲ ਜਿਹੜਾ 7710 ਰੁਪਏ ਪ੍ਰਤੀ ਕੁਇੰਟਲ ਹੈ। ਪੰਜਾਬ ਦੇ ਵਿੱਚ ਐਤਕੀ 1.19 ਲੱਖ ਹੈਕਟੇਅਰ ਰਕਬੇ ਦੇ ਵਿੱਚ ਨਰਮੇ ਦੀ ਬਿਜਾਈ ਹੋਈ ਸੀ, ਜਿਸ ਦੇ ਵਿੱਚੋਂ ਕਾਫੀ ਫਸਲ ਤਾਂ ਹੜ੍ਹਾਂ ਦੇ ਮੀਂਹਾਂ ਦੇ ਕਾਰਨ ਨੁਕਸਾਨੀ ਗਈ। ਪਿਛਲੇ ਸਾਲ ਦੇ ਸੀਜ਼ਨ ਦੇ ਵਿੱਚ ਨਰਮੇ ਦੀ ਫਸਲ 4500 ਰੁਪਏ ਤੋਂ ਲੈ ਕੇ 8500 ਰੁਪਏ ਪ੍ਰਤੀ ਕੁਇੰਟਲ ਤੱਕ ਵਿਕੀ ਸੀ। ਪਿਛਲੇ ਸਾਲ ਦੇ ਨਾਲੋਂ ਐਤਕੀ ਕਈ ਫਸਲਾਂ ਨੂੰ ਹੁਣ ਤੱਕ ਮੰਡੀਆਂ ਦੇ ਵਿੱਚ ਆ ਚੁੱਕੀਆਂ ਨੇ ਤੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਮਾਨਸਾ ਦੇ ਜ਼ਿਲ੍ਹਾ ਪ੍ਰਧਾਨ ਰਾਮ ਸਿੰਘ ਭੈਣੀ ਬਾਗਾ ਆਖਦੇ ਨੇ ਕਿ ਸਰਕਾਰਾਂ ਦੀ ਨਲਾਇਕੀ ਦਾ ਖਮਿਆਜਾ ਕਿਸਾਨਾਂ ਨੂੰ ਭੁਗਤਣਾ ਪੈ ਰਿਹਾ। ਉਹਨਾਂ ਕਿਹਾ ਕਿ ਫਸਲ ਮਿੱਟੀ ਦੇ ਭਾਅ ਵਿਕੇਗੀ ਤਾਂ ਫਸਲੀ ਵਿਭਿੰਨਤਾ ਨੂੰ ਢਾਹ ਲੱਗੇਗੀ। ਦੂਜੇ ਪਾਸੇ ਖੇਤੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਕਿਹਾ ਕਿ ਕੇਂਦਰ ਸਰਕਾਰ ਪੰਜਾਬ ਦੇ ਕਿਸਾਨਾਂ ਦੇ ਨਾਲ ਵਿਤਕਰੇ ਦਾ ਰਾਹ ਛੱਡ ਕੇ ਭਾਰਤੀ ਕਪਾਹ ਨਿਗਮ ਨੂੰ ਮੰਡੀਆਂ ਦੇ ਵਿੱਚ ਭੇਜੇ।
ਤੇ ਕਿਹਾ ਹੈ ਕਿ ਪਿਛਲੇ ਵਰਿਆਂ ਦੇ ਵਿੱਚ ਵੀ ਜਿਹੜਾ ਕਪਾਹ ਨਿਗਮ ਨੇ ਮੰਡੀਆਂ ਦੇ ਵਿੱਚ ਪੈਰ ਨਹੀਂ ਪਾਇਆ ਸੀ। ਭਾਰਤੀ ਕਪਾਹ ਨਿਗਮ ਦੇ ਜਨਰਲ ਮੈਨੇਜਰ ਵਿਨੋਦ ਨਾਲ ਸੰਪਰਕ ਕੀਤਾ ਗਿਆ, ਪਰ ਉਹਨਾਂ ਨੇ ਫੋਨ ਨਹੀਂ ਚੁੱਕਿਆ। ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਫਾਜ਼ਿਲਕਾ ਦੇ ਜ਼ਿਲ੍ਹਾ ਪ੍ਰਧਾਨ ਸੁਖਵਿੰਦਰ ਸਿੰਘ ਸੁੱਖ ਨੇ ਕਿਹਾ ਕਿ ਕਿਸਾਨਾਂ ਦੀ ਕਿਧਰੇ ਵੀ ਕੋਈ ਸੁਣਵਾਈ ਨਹੀਂ। ਉਹਨਾਂ ਕਿਹਾ ਕਿ ਕਪਾਹ ਨਿਗਮ ਨੇ ਗਿਰਦਾਵਰੀ ਦੀ ਸ਼ਰਤ ਲਗਾ ਦਿੱਤੀ ਹੈ, ਜਿਸ ਨੂੰ ਹਾਸਲ ਕਰਨਾ ਕੋਈ ਸੌਖਾ ਕੰਮ ਨਹੀਂ ਹੈ। ਉੱਪਰੋਂ ਖੇਤੀ ਮਹਿਕਮੇ ਤੋਂ ਸਰਟੀਫਿਕੇਟ ਲੈਣ ਦੀ ਗੱਲ ਆਖ ਦਿੱਤੀ ਗਈ ਤੇ ਉਹਨਾਂ ਕਿਹਾ ਕਿ ਹਾਲੇ ਤੱਕ ਇੱਕ ਵੀ ਢੇਰੀ ਸਰਕਾਰੀ ਭਾਅ ਦੇ ਉੱਤੇ ਵਿਕੀ ਨਹੀਂ ਹੈ। ਹਾਲਾਤ ਇਹ ਨੇ ਜੀ, ਮੰਡੀਆਂ 'ਚ ਜੱਟ ਰੁਲਦਾ, ਚੁੱਲ੍ਹੇ ਮੂਹਰੇ ਰੁਲਦੀ ਰਕਾਨ। ਪੰਜਾਬ ਦੇ ਵਿੱਚ ਸਿਆਸੀ ਹਲਚਲ ਜਿਹੜੀ ਹੈ, ਪ੍ਰਿਯੰਕਾ ਗਾਂਧੀ ਦੀ ਗੱਲ ਵਿਸਤਾਰ ਦੇ ਵਿੱਚ ਆਪਾਂ ਕੀਤੀ ਹੈ, ਪਰ ਖਬਰ ਕੰਪਲੀਟ ਕਰ ਲਈਏ। ਨਵਜੋਤ ਸਿੰਘ ਸਿੱਧੂ ਉਹਨਾਂ ਨੇ ਇੱਕ ਵਾਰ ਫਿਰ ਜਿਹੜਾ ਪੰਜਾਬ ਦੀ ਸਿਆਸਤ ਦੇ ਵਿੱਚ ਹਲਚਲ ਮਚਾਤੀ ਹੈ। ਉਹ ਅੱਜ ਅਚਾਨਕ ਦਿੱਲੀ ਪਹੁੰਚੇ ਤੇ ਪ੍ਰਿਯੰਕਾ ਗਾਂਧੀ ਦੇ ਨਾਲ ਮੁਲਾਕਾਤ ਕੀਤੀ। ਨਵਜੋਤ ਸਿੱਧੂ ਨੇ ਇਸ ਮੁਲਾਕਾਤ ਦੀ ਇੱਕੋ ਫੋਟੋ ਸੋਸ਼ਲ ਮੀਡੀਆ ਦੇ ਉੱਤੇ ਸਾਂਝੀ ਕੀਤੀ ਤੇ ਪ੍ਰਿਯੰਕਾ ਗਾਂਧੀ ਅਤੇ ਉਹਨਾਂ ਦੇ ਭਰਾ ਰਾਹੁਲ ਗਾਂਧੀ ਦਾ ਇਸ ਮੁਸ਼ਕਲ ਸਮੇਂ ਦੌਰਾਨ ਜਿਹੜਾ ਹੈ ਸਮਰਥਨ ਦੇ ਲਈ ਧੰਨਵਾਦ ਕੀਤਾ ਗਿਆ। ਇਸ ਮੁਲਾਕਾਤ ਨੂੰ ਅਹਿਮ ਮੰਨਿਆ ਜਾ ਰਿਹਾ ਹੈ ਕਿਉਂਕਿ ਨਵਜੋਤ ਸਿੰਘ ਸਿੱਧੂ ਲੰਬੇ ਸਮੇਂ ਤੋਂ ਰਾਜਨੀਤੀ ਤੋਂ ਗੈਰ ਹਾਜ਼ਰ ਰਹੇ ਨੇ। ਉਹਨਾਂ ਨੇ ਨਾ ਤਾਂ ਕਿਸੇ ਸਿਆਸੀ ਗਤੀਵਿਧੀਆਂ ਦੇ ਵਿੱਚ ਹਿੱਸਾ ਲਿਆ ਤੇ ਨਾ ਹੀ ਕੋਈ ਬਿਆਨ ਜਿਹੜੇ ਜਾਰੀ ਕੀਤੇ। ਨਵਜੋਤ ਕੌਰ ਸਿੱਧੂ ਨੇ ਵੀ 2027 ਦੀਆਂ ਵਿਧਾਨ ਸਭਾ ਚੋਣਾਂ ਲੜਨ ਦੇ ਆਪਣੇ ਇਰਾਦੇ ਦਾ ਐਲਾਨ ਕੀਤਾ। ਨਵਜੋਤ ਸਿੰਘ ਸਿੱਧੂ ਅਤੇ ਪ੍ਰਿਯੰਕਾ ਗਾਂਧੀ ਵਿਚਕਾਰ ਹੋਈ ਇਸ ਮੁਲਾਕਾਤ ਨੇ ਕਈ ਤਰ੍ਹਾਂ ਦੀਆਂ ਰਾਜਨੀਤਿਕ ਚਰਚਾਵਾਂ ਜਿਹੜੀਆਂ ਨੇ ਉਹਨਾਂ ਨੂੰ ਫਿਰ ਤੋਂ ਜਿਹੜਾ ਹਵਾ ਦੇ ਦਿੱਤੀ ਗਈ ਹੈ। ਜੰਮੂ ਕਸ਼ਮੀਰ ਦੀ ਗੱਲ ਕਰੀਏ ਤਾਂ ਪੂਰਨ ਰਾਜ ਦਾ ਦਰਜਾ ਦੇਣ ਦੀ ਮੰਗ ਹੈ। ਸੁਪਰੀਮ ਕੋਰਟ ਨੇ ਪਟੀਸ਼ਨ ਦੇ ਉੱਤੇ ਜਵਾਬ ਦੇਣ ਦੇ ਲਈ ਕੇਂਦਰ ਨੂੰ ਦੇ ਦਿੱਤਾ ਹੈ 4 ਹਫ਼ਤੇ ਦਾ ਸਮਾਂ। ਸੁਪਰੀਮ ਕੋਰਟ ਨੇ ਜੰਮੂ ਕਸ਼ਮੀਰ ਨੂੰ ਪੂਰਨ ਰਾਜ ਦਾ ਦਰਜਾ ਬਹਾਲ ਕਰਨ ਦੀ ਮੰਗ ਕਰਨ ਵਾਲੀਆਂ ਪਟੀਸ਼ਨਾਂ ਦੇ ਉੱਤੇ ਜਵਾਬ ਦਾਇਰ ਕਰਨ ਦੇ ਲਈ ਕੇਂਦਰ ਨੂੰ 4 ਹਫ਼ਤਿਆਂ ਦਾ ਸਮਾਂ ਦਿੱਤਾ ਹੈ। ਚੀਫ ਜਸਟਿਸ BR Gavai ਤੇ ਜਸਟਿਸ ਕੇ ਵਿਨੋਦ ਚੰਦਰਨ ਦੀ ਬੈਂਚ ਕਈ ਪਟੀਸ਼ਨਾਂ ਦੇ ਉੱਤੇ ਸੁਣਵਾਈ ਕਰ ਰਹੀ ਸੀ, ਜਿਨ੍ਹਾਂ ਦੇ ਵਿੱਚ ਅਕਾਦਮਿਕ ਮਾਹਰ ਜ਼ਰੂਰ ਜਿਹੜੇ ਨੇ ਜ਼ਹੂਰ ਅਹਿਮਦ ਭੱਟ ਜਿਹੜੇ ਨੇ ਤੇ ਸਮਾਜਿਕ ਰਾਜਨੀਤਿਕ ਕਾਰਕੁਨ ਅਹਿਮਦ ਮਲਕ ਦੇ ਦੁਆਰਾ ਦਾਇਰ ਪਟੀਸ਼ਨਾਂ ਸ਼ਾਮਲ ਸਨ, ਜਿਨ੍ਹਾਂ ਦੇ ਵਿੱਚ ਜੰਮੂ ਕਸ਼ਮੀਰ ਨੂੰ ਜਲਦੀ ਤੋਂ ਜਲਦੀ ਪੂਰਨ ਰਾਜ ਦਾ ਦਰਜਾ ਬਹਾਲ ਕਰਨ ਦੇ ਕੇਂਦਰ ਦੇ ਭਰੋਸੇ ਨੂੰ ਲਾਗੂ ਕਰਨ ਦੀ ਮੰਗ ਕੀਤੀ ਗਈ। ਪਟੀਸ਼ਨਕਰਤਾਵਾਂ ਦੇ ਵੱਲੋਂ ਪੇਸ਼ ਹੋਏ ਵਕੀਲ ਨੇ ਸੁਪਰੀਮ ਕੋਰਟ ਦੇ ਦਸੰਬਰ 2023 ਦੇ ਫੈਸਲੇ ਦੇ ਵਿੱਚ ਦਾਇਰ ਕੀਤੇ ਗਏ ਇੱਕ ਹਲਫਨਾਮੇ ਦਾ ਹਵਾਲਾ ਦਿੱਤਾ ਹੈ, ਜਿਸ ਦੇ ਵਿੱਚ ਧਾਰਾ 370 ਨੂੰ ਰੱਦ ਕਰਨ ਨੂੰ ਬਰਕਰਾਰ ਰੱਖਿਆ ਗਿਆ ਸੀ। ਕੇਂਦਰ ਵੱਲੋਂ ਪੇਸ਼ ਹੋਏ ਸੋਲਿਸਿਟਰ ਜਨਰਲ ਤੁਸ਼ਾਰ ਮਹਿਤਾ ਨੇ ਕਿਹਾ ਕਿ ਜੰਮੂ ਕਸ਼ਮੀਰ ਪ੍ਰਸ਼ਾਸਨ ਦੇ ਨਾਲ ਰਾਜ ਦੇ ਦਰਜੇ ਦੀ ਬਹਾਲੀ ਦੇ ਬਾਰੇ ਚਰਚਾ ਚੱਲ ਰਹੀ ਹੈ। ਸੋਲਿਸਿਟਰ ਜਨਰਲ ਨੇ ਦੋਸ਼ ਲਗਾਇਆ ਕਿ ਕੁਝ ਲੋਕ ਇੱਕ ਖਾਸ ਕਿਸਮ ਦੀ ਗਲਤ ਜਾਣਕਾਰੀ ਫੈਲਾ ਰਹੇ ਨੇ ਤੇ ਕੇਂਦਰ ਸ਼ਾਸਤ ਪ੍ਰਦੇਸ਼ ਦੀ ਇੱਕ ਨਿਰਾਸ਼ਾਜਨਕ ਤਸਵੀਰ ਪੇਸ਼ ਕਰ ਰਹੇ ਨੇ। 11 ਦਸੰਬਰ 2023 ਨੂੰ ਸੁਪਰੀਮ ਕੋਰਟ ਨੇ ਸਰਬਸੰਮਤੀ ਦੇ ਨਾਲ ਧਾਰਾ 370 ਨੂੰ ਰੱਦ ਕਰਨ ਦੇ ਫੈਸਲੇ ਨੂੰ ਬਰਕਰਾਰ ਰੱਖਿਆ, ਜਿਸ ਨੇ ਸਾਬਕਾ ਰਾਜ ਜੰਮੂ ਕਸ਼ਮੀਰ ਨੂੰ ਵਿਸ਼ੇਸ਼ ਦਰਜਾ ਦਿੱਤਾ ਸੀ। ਇੰਟਰਨੈਸ਼ਨਲ ਖਬਰਾਂ ਤੇ ਝਾਤ ਮਾਰੀਏ ਤੇ ਫਿਨਲੈਂਡ ਲਈ ਖੁਸ਼ੀ ਦੀ ਗੱਲ ਹੈ, ਅਮਰੀਕਾ ਦੇ ਨਾਲ ਭਾਈ ਹੱਥ ਮਿਲਾਇਆ।
ਫਿਨਲੈਂਡ ਤੇ ਸੰਯੁਕਤ ਰਾਜ ਅਮਰੀਕਾ ਦੇ ਦਰਮਿਆਨ ਆਈਸ ਬ੍ਰੇਕਰਾਂ, ਯਾਨੀ ਕਿ ਜਿਹੜੇ ਸ਼ਿਪ ਨੇ ਆਈਸ ਬ੍ਰੇਕ ਕਰਦੇ ਆ, ਉਹਦੇ ਨਿਰਮਾਣ ਅਤੇ ਸਹਿਯੋਗ ਨੂੰ ਲੈ ਕੇ ਡੀਲ ਹੋ ਗਈ ਹੈ। ਇਹ ਸਮਝੌਤਾ ਮੈਮੋਰੰਡਮ ਆਫ ਅੰਡਰਸਟੈਂਡਿੰਗ MOU ਦੇ ਰੂਪ ਦੇ ਵਿੱਚ ਫਿਨਲੈਂਡ ਦੇ ਰਾਸ਼ਟਰਪਤੀ ਅਲੈਗਜ਼ੈਂਡਰ ਸਟੁਬ ਤੇ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਵਿਚਕਾਰ ਵਾਸ਼ਿੰਗਟਨ DC ਦੇ ਵਿੱਚ ਹੋਇਆ। ਇਸ ਡੀਲ ਦੇ ਉੱਤੇ ਤਹਿਤ ਕੁੱਲ 11 ਨਵੇਂ ਜਿਹੜੇ ਨੇ ਆਈਸ ਬ੍ਰੇਕਰ ਬਣਾਉਣ ਦੀ ਯੋਜਨਾ ਹੈ, ਜਿਨ੍ਹਾਂ ਨੂੰ ਆਰਕਟਿਕ ਸਿਕਿਉਰਿਟੀ ਕਟਰ ਵੀ ਜਿਹੜਾ ਕਿਹਾ ਜਾਂਦਾ ਹੈ। ਇਹਨਾਂ ਦਾ ਨਿਰਮਾਣ ਫਿਨਲੈਂਡ ਦੇ ਵਿੱਚ ਹੋਵੇਗਾ। ਖਾਸ ਕਰ 4 ਜਿਹੜੇ ਨੇ ਆਈਸ ਬ੍ਰੇਕਰ ਫਿਨਲੈਂਡ ਦੇ ਸ਼ਿਪ ਯਾਰਡਾਂ ਦੇ ਵਿੱਚ ਹੈਲਸਿੰਕੀ ਤੇ ਰਾਉਮਾ ਦੇ ਵਿੱਚ ਤਿਆਰ ਹੋਣਗੇ ਤੇ ਬਾਕੀ 7 ਜਿਹੜੇ ਨੇ ਆਈਸ ਬ੍ਰੇਕਰ ਅਮਰੀਕਾ ਦੇ ਵਿੱਚ ਤਿਆਰ ਹੋਣਗੇ। ਫਿਨਲੈਂਡ ਦੀ ਮਹਾਰਤਾਂ ਅਤੇ ਤਕਨੀਕੀ ਸਹਾਇਤਾ ਦੀ ਵਰਤੋਂ ਕਰਕੇ ਇਹ ਉੱਥੇ ਵੀ ਤਿਆਰ ਕੀਤੇ ਜਾਣਗੇ। ਇਹ ਸਾਰੇ ਜਹਾਜ਼ US coast guard ਦੇ ਲਈ ਖਰੀਦੇ ਜਾ ਰਹੇ ਨੇ। ਇਸ ਪ੍ਰੋਗਰਾਮ ਦੀ ਕੁੱਲ ਲਾਗਤ ਲਗਭਗ 6.1 ਬਿਲੀਅਨ ਡਾਲਰ, ਯਾਨੀ ਕਿ 6.1 ਅਰਬ ਅਮਰੀਕਨ ਡਾਲਰ ਹੋਣ ਦਾ ਜਿਹੜਾ ਹੈ ਅਨੁਮਾਨ ਦੱਸਿਆ ਹੈ। ਇਹ ਸਮਝੌਤਾ ਆਰਕਟਿਕ ਖੇਤਰ ਦੇ ਵਿੱਚ ਵੱਧ ਰਹੀ ਰਣਨੀਤਿਕ ਅਤੇ ਭੂ ਰਾਜਨੀਤਿਕ ਮਹੱਤਤਾ ਦੇ ਮੱਦੇਨਜ਼ਰ ਕੀਤਾ ਗਿਆ। ਜਲਵਾਯੂ ਤਬਦੀਲੀ, ਕਲਾਈਮੇਟ ਚੇਂਜ ਦੇ ਕਾਰਨ ਬਰਫ਼ ਜਿਹੜੀ ਪਿਘਲਣ ਦੇ ਨਾਲ ਇਸ ਖੇਤਰ ਦੇ ਵਿੱਚ ਨਵੇਂ ਸ਼ਿਪਿੰਗ ਰਸਤੇ ਜਿਹੜੇ ਨੇ ਖੁੱਲ੍ਹ ਰਹੇ ਨੇ, ਜਿਸ ਦੇ ਕਾਰਨ ਅਮਰੀਕਾ ਆਪਣੀ ਮੌਜੂਦਗੀ ਜਿਹੜੀ ਹੈ ਵਧਾਉਣਾ ਚਾਹੁੰਦਾ ਹੈ। ਫਿਨਲੈਂਡ ਨੂੰ ਦੁਨੀਆ ਦੇ ਵਿੱਚ ਸਭ ਤੋਂ ਵਧੀਆ ਆਈਸ ਬ੍ਰੇਕਰ ਜਿਹੜੀ ਬਣਾਉਣ ਦੇ, ਠੰਡੇ ਮੌਸਮ ਦੇ ਵਿੱਚ ਕੰਮ ਕਰਨ ਵਾਲੇ ਸਮੁੰਦਰੀ ਜਹਾਜ਼ਾਂ ਦੀ ਤਕਨਾਲੋਜੀ ਦੇ ਵਿੱਚ ਮੋਹਰੀ ਮੰਨਿਆ ਜਾਂਦਾ ਹੈ ਤੇ ਅਮਰੀਕਾ ਇਸ ਮਹਾਰਤ ਦਾ ਫਾਇਦਾ ਉਠਾਉਣਾ ਚਾਹੁੰਦਾ ਹੈ। US coast guard ਦਾ ਪੁਰਾਣਾ ਆਈਸ ਬ੍ਰੇਕਰ ਫਲੀਟ ਕਾਫੀ ਪੁਰਾਣਾ ਹੋ ਚੁੱਕਿਆ ਹੈ ਤੇ ਇਸ ਨਵੇਂ ਸਮਝੌਤੇ ਦੇ ਨਾਲ ਅਮਰੀਕਾ ਨੂੰ ਆਪਣੀ ਜ਼ਰੂਰੀ ਸਮਰੱਥਾ ਨੂੰ ਜਲਦੀ ਤੋਂ ਜਲਦੀ ਵਧਾਉਣ ਦੇ ਵਿੱਚ ਮਦਦ ਜਿਹੜੀ ਹੈ ਮਿਲੇਗੀ। ਇਹ ਡੀਲ ਫਿਨਲੈਂਡ ਦੇ ਸਮੁੰਦਰੀ ਉਦਯੋਗ ਲਈ ਇੱਕ ਵੱਡੀ ਸਫਲਤਾ ਹੈ ਤੇ ਦੋਵਾਂ ਦੇਸ਼ਾਂ ਦੇ ਆਪਸੀ ਰੱਖਿਆ ਤੇ ਉਦਯੋਗਿਕ ਸਹਿਯੋਗ ਨੂੰ ਹੋਰ ਮਜ਼ਬੂਤ ਕਰਦੀ ਹੈ। ਯੂਟੀ ਪੁਲਿਸ ਨੇ ਹਰਿਆਣਾ ਦੇ IPS ਜਿਹੜੇ ਨੇ ਅਧਿਕਾਰੀ ਦੀ ਖੁਦਕੁਸ਼ੀ ਦੀ ਜਾਂਚ ਦੇ ਲਈ ਸਿੱਟ ਜਿਹੜੀ ਬਣਾ ਦਿੱਤੀ ਹੈ। IPS ਜਿਹੜੇ ਉਹ ਖੁਦਕੁਸ਼ੀ ਮਾਮਲਾ ਪਿਛਲੇ ਦਿਨਾਂ 'ਚ ਹੋਇਆ ਤੇ ਉਹਦੇ ਵਿੱਚ ਪਰਿਵਾਰ ਨੇ FIR ਨੂੰ ਗੈਰ ਤਸੱਲੀ ਬਖਸ਼ ਦੱਸਿਆ ਤੇ IAS ਪਤਨੀ ਜਿਹੜੀ ਹੈ ਵੱਲੋਂ SSP ਨੂੰ ਸ਼ਿਕਾਇਤ ਕੀਤੀ ਹੈ। ਚੰਡੀਗੜ੍ਹ ਪੁਲਿਸ ਨੇ IPS ਅਧਿਕਾਰੀ ਵਾਈ ਪੂਰਨ ਕੁਮਾਰ ਦੀ ਖੁਦਕੁਸ਼ੀ ਦੇ ਸੰਬੰਧ 'ਚ ਦਰਜ FIR ਦਾ ਜਿਹੜੀ ਹੈ ਦਰਜ ਜਾਂਚ ਦੇ ਲਈ 6 ਮੈਂਬਰੀ ਵਿਸ਼ੇਸ਼ ਜਿਹੜੀ ਹੈ ਜਾਂਚ ਟੀਮ ਸਿੱਟ ਦਾ ਗਠਨ ਕਰ ਦਿੱਤਾ ਹੈ। ਇਸ ਤੋਂ ਪਹਿਲਾਂ ਨਵੀਂ ਦਿੱਲੀ ਦੇ ਹਰਿਆਣਾ ਭਵਨ ਦੇ ਰੈਜ਼ੀਡੈਂਟ ਕਮਿਸ਼ਨਰ ਡੀ ਸੁਰੇਸ਼ ਦੀ ਅਗਵਾਈ ਦੇ ਵਿੱਚ ਅਨੁਸੂਚਿਤ ਜਾਤੀ ਤੇ ਅਨੁਸੂਚਿਤ ਜਨਜਾਤੀ ਭਾਈਚਾਰਿਆਂ ਦੇ ਨੁਮਾਇੰਦਿਆਂ ਨੇ ਚੰਡੀਗੜ੍ਹ ਪੁਲਿਸ ਹੈੱਡਕੁਆਰਟਰ ਦੇ ਵਿੱਚ ਸੀਨੀਅਰ ਪੁਲਿਸ ਅਧਿਕਾਰੀਆਂ ਨਾਲ ਮੁਲਾਕਾਤ ਕਰਕੇ ਮਾਮਲੇ ਦੀ ਨਿਰਪੱਖ ਅਤੇ ਸਮਾਂਬੱਧ ਜਾਂਚ ਦੀ ਮੰਗ ਕੀਤੀ, ਜਿਸ ਤੋਂ ਕੁਝ ਘੰਟਿਆਂ ਦੇ ਬਾਅਦ ਯੂਟੀ ਪੁਲਿਸ ਦੇ ਵੱਲੋਂ ਸਿੱਟ ਬਣਾਉਣ ਦਾ ਫੈਸਲਾ ਲਿਆ ਗਿਆ।
ਸੁਰੇਸ਼ ਅਤੇ ਮਰਹੂਮ IPS ਦੇ ਭਰਾ ਨੇ ਯੂਟੀ ਦੇ DGP Sagarpreet Hooda ਦੇ ਨਾਲ ਚੰਡੀਗੜ੍ਹ ਪੁਲਿਸ ਹੈੱਡਕੁਆਟਰ ਦੇ ਵਿੱਚ ਮੁਲਾਕਾਤ ਕੀਤੀ ਹੈ। ਉਹਨਾਂ DGP Hooda ਦੇ ਕੋਲ ਆਪਣੀਆਂ ਮੰਗਾਂ ਰੱਖੀਆਂ। SC ST ਭਾਈਚਾਰੇ ਦੇ ਇੱਕ ਮੈਂਬਰ ਨੇ ਕਿਹਾ ਕਿ SC ST ਜਿਹੜੇ ਨੇ ਭਾਈਚਾਰਿਆਂ ਦੇ 30 ਤੋਂ ਵੱਧ ਨੁਮਾਇੰਦੇ ਪੁਲਿਸ ਹੈੱਡਕੁਆਟਰ ਦੇ ਕਮੇਟੀ ਰੂਮ ਦੇ ਵਿੱਚ ਇਕੱਠੇ ਹੋਏ ਤੇ DGP ਦੇ ਕੋਲ ਜਾਣ ਤੋਂ ਪਹਿਲਾਂ ਆਪਣੀਆਂ ਮੰਗਾਂ ਦੇ ਬਾਰੇ ਵਿਚਾਰ ਵਟਾਂਦਰਾ ਕੀਤਾ। ਬਾਅਦ ਦੇ ਵਿੱਚ ਡੀ ਸੁਰੇਸ਼ ਅਤੇ ਵਾਈ ਪੂਰਨ ਕੁਮਾਰ ਦੇ ਭਰਾ ਨੇ ਤੁਰੰਤ ਕਾਰਵਾਈ ਦੇ ਲਈ DGP Hooda ਦੇ ਨਾਲ ਮੁਲਾਕਾਤ ਕੀਤੀ ਹੈ। ਇਸ ਤੋਂ ਪਹਿਲਾਂ ਵਾਈ ਪੂਰਨ ਕੁਮਾਰ ਦੇ ਪਰਿਵਾਰ ਨੇ FIR ਦੇ ਜਿਹੜੀ ਹੈ ਉਹਦੇ ਵਿੱਚ DGP Haryana ਤੇ ਇੱਕ ਹੋਰ ਪੁਲਿਸ ਅਧਿਕਾਰੀ ਦਾ ਸਪਸ਼ਟ ਨਾਂ ਨਾ ਹੋਣ ਤੇ ਇਤਰਾਜ਼ ਵੀ ਜਿਹੜਾ ਜਤਾ ਦਿੱਤਾ ਸੀ। ਇਸੇ ਤਰ੍ਹਾਂ ਇਜ਼ਰਾਈਲ ਦੀ ਗੱਲ ਕਰੀਏ, ਕੈਬਨਿਟ ਦੇ ਵੱਲੋਂ ਹਮਾਸ ਦੇ ਨਾਲ ਸਮਝੌਤੇ ਦੇ ਖਰੜੇ ਨੂੰ ਜਿਹੜੀ ਹੈ ਮਨਜ਼ੂਰੀ ਦਿੱਤੀ ਗਈ ਹੈ। ਪ੍ਰਧਾਨ ਮੰਤਰੀ ਬੈਂਜਾਮਿਨ ਨੇਤਨਯਾਹੂ ਦੀ ਅਗਵਾਈ ਵਾਲੇ ਇਜ਼ਰਾਈਲੀ ਕੈਬਨਿਟ ਨੇ ਸ਼ੁੱਕਰਵਾਰ ਤੜਕੇ ਰਾਸ਼ਟਰਪਤੀ ਡੋਨਲਡ ਟਰੰਪ ਦੇ ਗਾਜ਼ਾ ਪੱਟੀ ਦੇ ਵਿੱਚ ਜੰਗਬੰਦੀ ਦੇ ਉੱਤੇ ਹਮਾਸ ਵੱਲੋਂ ਬੰਧਕ ਬਣਾਏ ਗਏ ਸਾਰੇ ਬਾਕੀ ਬੰਧਕਾਂ ਨੂੰ ਜਿਹੜਾ ਰਿਹਾ ਕਰਨ ਦੀ ਯੋਜਨਾ ਨੂੰ ਮਨਜ਼ੂਰੀ ਦੇ ਦਿੱਤੀ ਹੈ। ਇਹ ਮੱਧ ਪੂਰਬ ਨੂੰ ਅਸਥਿਰ ਕਰਨ ਵਾਲੇ ਪਿਛਲੇ 2 ਸਾਲਾਂ ਤੋਂ ਜਾਰੀ ਵਿਨਾਸ਼ਕਾਰੀ ਜੰਗ ਦੇ ਖਾਤਮੇ ਦੀ ਦਿਸ਼ਾ ਦੇ ਵਿੱਚ ਅਹਿਮ ਪੇਸ਼ਕਦਮੀ ਹੈ। ਪ੍ਰਧਾਨ ਮੰਤਰੀ ਨੇਤਨਯਾਹੂ ਦੇ ਦਫ਼ਤਰ ਵੱਲੋਂ ਜਾਰੀ ਸੰਖੇਪ ਬਿਆਨ ਦੇ ਵਿੱਚ ਕਿਹਾ ਗਿਆ ਕਿ ਕੈਬਨਿਟ ਨੇ ਬੰਧਕਾਂ ਦੀ ਰਿਹਾਈ ਦੇ ਲਈ ਇੱਕ ਸਮਝੌਤੇ ਉੱਤੇ ਖਰੜੇ ਨੂੰ ਮਨਜ਼ੂਰੀ ਦਿੱਤੀ ਹੈ ਤੇ ਹਾਲਾਂਕਿ ਇਸ ਯੋਜਨਾ ਦੇ ਹੋਰਨਾਂ ਵਿਵਾਦਿਤ ਪਹਿਲੂਆਂ ਦਾ ਜ਼ਿਕਰ ਨਹੀਂ ਕੀਤਾ ਗਿਆ। ਵਿਆਪਕ ਜੰਗਬੰਦੀ ਯੋਜਨਾ ਦੇ ਵਿੱਚ ਅਜਿਹੇ ਕਈ ਸਵਾਲ ਨੇ ਜਿਨ੍ਹਾਂ ਦੇ ਅਜੇ ਤੱਕ ਜਵਾਬ ਨਹੀਂ ਮਿਲੇ ਨੇ, ਜਿਵੇਂ ਕਿ ਹਮਾਸ ਨਿਸ਼ਚਿਤੀਕਰਨ ਕਰੇਗਾ ਜਾਂ ਨਹੀਂ ਕਰੇਗਾ, ਗਾਜ਼ਾ ਦੇ ਉੱਤੇ ਸ਼ਾਸਨ ਕੌਣ ਕਰੇਗਾ। ਹਾਲਾਂਕਿ ਦੋਵਾਂ ਧਿਰਾਂ ਜਿਹੜੀਆਂ ਨੇ ਜੰਗਬੰਦੀ ਨੂੰ ਲੈ ਕੇ ਸੰਜੀਦ ਨਜ਼ਰ ਆਉਂਦੀਆਂ ਨੇ। ਪਿਛਲੇ 2 ਸਾਲਾਂ ਤੋਂ ਜਾਰੀ ਜੰਗ ਨੇ ਹਜ਼ਾਰਾਂ ਫਲਸਤੀਨੀਆਂ ਦੀ ਜਾਨ ਲਈ। ਗਾਜ਼ਾ ਦੇ ਬਹੁਤੇ ਹਿੱਸਿਆਂ ਨੂੰ ਮਲਬੇ ਦੇ ਵਿੱਚ ਬਦਲ ਦਿੱਤਾ ਗਿਆ। ਖੇਤਰ ਦੇ ਕੁਝ ਹਿੱਸਿਆਂ ਦੇ ਵਿੱਚ ਅਕਾਲ ਵਰਗੇ ਹਾਲਾਤ ਨੇ ਤੇ ਦਰਜਨਾਂ ਜਿਉਂਦੇ ਤੇ ਮ੍ਰਿਤਕ ਬੰਧਕਾਂ ਨੂੰ ਗਾਜ਼ਾ ਦੇ ਵਿੱਚ ਛੱਡ ਦਿੱਤਾ ਹੈ। ਹਮਾਸ ਦੇ ਵੱਲੋਂ 7 ਅਕਤੂਬਰ 2023 ਨੂੰ ਇਜ਼ਰਾਈਲ ਦੇ ਉੱਤੇ ਕੀਤੇ ਘਾਤਕ ਹਮਲੇ ਦੇ ਨਾਲ ਇਸ ਜੰਗ ਦੀ ਸ਼ੁਰੂਆਤ ਹੋਈ। ਇਸ ਜੰਗ ਦੇ ਨਾਲ ਖੇਤਰ ਦੇ ਵਿੱਚ ਹੋਰ ਕਈ ਟਕਰਾਅ ਜਿਹੜੇ ਪੈਦਾ ਹੋਏ। ਦੂਸਰੇ ਪਾਸੇ ਅਮਰੀਕਾ ਨੇ ਕਿਹਾ ਕਿ ਇਸ ਦੇ ਵਿੱਚ ਜੰਗਬੰਦੀ ਸਮਝੌਤੇ ਦੀ ਨਿਗਰਾਨੀ ਲਈ ਇਜ਼ਰਾਈਲ ਜਿਹੜਾ ਜਾਵੇਗਾ, 200 ਫੌਜੀ ਭੇਜੇਗਾ ਅਮਰੀਕਾ, ਉੱਥੇ ਕੈਂਪ ਲਾਏਗਾ ਜੀ। ਅਮਰੀਕਾ ਗਾਜ਼ਾ ਦੇ ਵਿੱਚ ਜੰਗਬੰਦੀ ਸਮਝੌਤੇ ਦੀ ਹਮਾਇਤ ਦੇ ਉੱਤੇ ਨਿਗਰਾਨੀ ਲਈ ਇਜ਼ਰਾਈਲ ਦੇ ਵਿੱਚ ਕਰੀਬ 200 ਫੌਜੀ ਭੇਜੇਗਾ। ਅਮਰੀਕੀ ਅਧਿਕਾਰੀਆਂ ਨੇ ਵੀਰਵਾਰ ਕੱਲ੍ਹ ਬੀਤੇ 'ਚ ਕਿਹਾ ਕਿ ਇਸ ਦਲ ਦੇ ਵਿੱਚ ਭਾਈਵਾਲ ਮੁਲਕ ਜਿਹੜੇ ਨੇ, ਗੈਰ ਸਰਕਾਰੀ ਸੰਗਠਨ ਤੇ ਨਿੱਜੀ ਖੇਤਰ ਦੇ ਭਾਈਵਾਲ ਸ਼ਾਮਲ ਹੋਣਗੇ।
ਨਾਲ ਹੀ ਨਾਮ ਨਸ਼ਰ ਨਾ ਕੀਤੇ ਜਾਣ ਦੀ ਸ਼ਰਤ ਦੇ ਉੱਤੇ ਕਿਹਾ ਗਿਆ, ਅਮਰੀਕੀ ਕੇਂਦਰੀ ਕਮਾਂਡ ਇਜ਼ਰਾਈਲ ਦੇ ਵਿੱਚ ਇੱਕ ਗੈਰ ਫੌਜੀ ਤਾਲਮੇਲ ਸੈਂਟਰ ਸਥਾਪਿਤ ਕਰਨ ਜਾ ਰਿਹਾ ਹੈ, ਜੋ 2 ਸਾਲ ਤੋਂ ਜੰਗ ਦੇ ਝੰਬੇ ਖੇਤਰ ਦੇ ਵਿੱਚ ਮਾਨਵੀ ਸਹਾਇਤਾ ਦੇ ਨਾਲ ਰਸਦ ਤੇ ਸੁਰੱਖਿਆ ਸਹਾਇਤਾ ਦੇ ਪ੍ਰਵਾਹ ਨੂੰ ਜਿਹੜਾ ਸੁਚਾਰੂ ਬਣਾਉਣ ਦੇ ਵਿੱਚ ਮਦਦ ਕਰੇਗਾ। ਇੱਕ ਅਧਿਕਾਰੀ ਨੇ ਦੱਸਿਆ ਕਿ ਨਵੀਂ ਟੀਮ ਜੰਗਬੰਦੀ ਸਮਝੌਤੇ ਨੂੰ ਅਮਲੀ ਰੂਪ ਦੇਣ ਦੇ ਉੱਤੇ ਗਾਜ਼ਾ ਦੇ ਵਿੱਚ ਗੈਰ ਫੌਜੀ ਸਰਕਾਰ ਦੇ ਗਠਨ ਦੀ ਨਿਗਰਾਨੀ ਦੇ ਵਿੱਚ ਮਦਦ ਕਰੇਗੀ ਤੇ ਤਾਲਮੇਲ ਕੇਂਦਰ ਦੇ ਵਿੱਚ ਕਰੀਬ 200 ਅਮਰੀਕੀ ਫੌਜੀ ਤਾਇਨਾਤ ਰਹਿਣਗੇ, ਜਿਨ੍ਹਾਂ ਨੂੰ ਆਵਾਜਾਈ, ਯੋਜਨਾ, ਸੁਰੱਖਿਆ, ਰਸਦ ਤੇ ਇੰਜੀਨੀਅਰਿੰਗ ਦੇ ਵਿੱਚ ਮੁਹਾਰਤ ਹੋਵੇਗੀ। ਦੂਸਰੇ ਪਾਸੇ ਭਾਰਤ ਬਰਤਾਨੀਆ ਦੇ ਵਿੱਚ 35 ਕਰੋੜ ਪੌਂਡ ਦਾ ਜਿਹੜਾ ਮਿਜ਼ਾਈਲ ਸਮਝੌਤਾ ਹੋ ਗਿਆ। ਭਾਰਤ ਅਤੇ ਬਰਤਾਨੀਆ ਨੇ ਨਵੀਆਂ ਮਿਜ਼ਾਈਲਾਂ ਦੇ ਲਈ 35 ਕਰੋੜ ਪੌਂਡ ਦੇ ਸਮਝੌਤੇ ਦਾ ਐਲਾਨ ਕਰ ਦਿੱਤਾ। ਇਸ ਤੋਂ ਇਲਾਵਾ ਅਹਿਮ ਖਣਿਜਾਂ ਦੇ ਵਿੱਚ ਸਹਿਯੋਗ ਤੇ ਭਾਰਤ ਦੇ ਵਿੱਚ ਯੂਕੇ ਆਧਾਰਿਤ ਯੂਨੀਵਰਸਿਟੀਆਂ ਦੇ ਵਧੇਰੇ ਕੈਂਪਸ ਖੋਲ੍ਹਣ ਦੇ ਉੱਤੇ ਵੀ ਸਹਿਮਤੀ ਜਤਾ ਦਿੱਤੀ ਗਈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਉਹਨਾਂ ਦੇ ਬਰਤਾਨਵੀ ਹਮਰੁਤਬਾ ਕੀਰ ਸਟਾਰਮਰ ਨੇ ਮੁੰਬਈ ਦੇ ਵਿੱਚ ਦੁਵੱਲੀ ਮੀਟਿੰਗ ਕੀਤੀ, ਜੋ ਜੁਲਾਈ ਦੇ ਵਿੱਚ ਮੁਕਤ ਵਪਾਰ ਸਮਝੌਤੇ ਉੱਤੇ ਦਸਤਖਤ ਤੇ ਮਗਰੋਂ ਜਿਹੜੀ ਪਹਿਲੀ ਸੀ। ਸਟਾਰਮਰ, ਜਿਨ੍ਹਾਂ ਇੱਕ ਦਿਨ ਪਹਿਲਾਂ ਮੁੰਬਈ ਦੇ ਵਿੱਚ ਯਸ਼ਰਾਜ ਸਟੂਡੀਓ ਦਾ ਦੌਰਾ ਕੀਤਾ ਸੀ ਤੇ ਬਰਤਾਨੀਆ ਦੇ ਵਿੱਚ 3 ਬਾਲੀਵੁੱਡ ਫਿਲਮਾਂ ਬਣਾਉਣ ਦਾ ਵੀ ਐਲਾਨ ਕੀਤਾ। ਦੋਵੇਂ ਆਗੂਆਂ ਵਿਚਾਲੇ ਮੀਟਿੰਗ ਮਗਰੋਂ ਜਾਰੀ ਕੀਤੇ ਗਏ ਸਾਂਝੇ ਬਿਆਨ ਦੇ ਵਿੱਚ ਬਰਤਾਨੀਆ ਦੇ ਵੀਜ਼ਾ ਨਿਯਮ ਦੇ ਵਿੱਚ ਹੋਏ ਹਾਲੀਆ ਬਦਲਾਅ ਬਾਰੇ ਕੁਝ ਵੀ ਨਹੀਂ ਆਖਿਆ ਗਿਆ ਤੇ ਜਿਸ ਦਾ ਭਾਰਤੀਆਂ ਦੇ ਉੱਤੇ ਅਸਰ ਜਿਹੜਾ ਪਵੇਗਾ। ਦੂਸਰੇ ਪਾਸੇ ਆਖਰੀ ਖਬਰਾਂ ਵੱਲ ਨੂੰ ਵਧੀਏ ਤੇ ਈਰਾਨ ਦੇ ਊਰਜਾ ਵਪਾਰ ਦੇ ਵਿੱਚ ਮਦਦ ਦੇ ਲਈ ਅਮਰੀਕਾ ਵੱਲੋਂ 2 ਭਾਰਤੀਆਂ ਦੇ ਸਣੇ ਵੀ 50 ਸੰਸਥਾਵਾਂ ਦੇ ਉੱਤੇ ਪਾਬੰਦੀ ਲਾ ਦਿੱਤੀ ਗਈ ਹੈ। ਅਮਰੀਕਾ ਨੇ ਈਰਾਨੀ ਊਰਜਾ ਵਪਾਰ ਨੂੰ ਹੁਲਾਰਾ ਦੇਣ ਦੇ ਦੋਸ਼ ਦੇ ਵਿੱਚ 2 ਭਾਰਤੀ ਨਾਗਰਿਕਾਂ ਦੇ ਸਣੇ 50 ਤੋਂ ਵੱਧ ਸੰਸਥਾਵਾਂ, ਵਿਅਕਤੀਆਂ ਦੇ ਉੱਤੇ, ਜਹਾਜ਼ਾਂ ਦੇ ਉੱਤੇ ਪਾਬੰਦੀ ਲਗਾਈ ਹੈ। ਇੱਕ ਅਧਿਕਾਰਤ ਬਿਆਨ ਦੇ ਮੁਤਾਬਕ ਇਹ ਕਦਮ ਤਹਿਰਾਨ ਦੀ ਊਰਜਾ ਬਰਾਮਦ ਪ੍ਰਣਾਲੀ ਦੇ ਪ੍ਰਮੁੱਖ ਤੱਤਾਂ ਨੂੰ ਖਤਮ ਕਰਨ ਦੇ ਮੰਤਵ ਦੇ ਨਾਲ ਚੁੱਕਿਆ ਗਿਆ। ਅਮਰੀਕੀ ਵਿੱਤ ਮੰਤਰਾਲੇ ਦੇ ਵਿਦੇਸ਼ ਸੰਪਤੀ ਕੰਟਰੋਲ ਦਫ਼ਤਰ ਜਿਹੜਾ ਹੈ OFAC ਨੇ ਵੀਰਵਾਰ ਨੂੰ ਇਹਨਾਂ ਪਾਬੰਦੀਆਂ ਦਾ ਐਲਾਨ ਕੀਤਾ ਹੈ। ਇੱਕ ਪ੍ਰੈਸ ਰਿਲੀਜ਼ ਦੇ ਵਿੱਚ ਕਿਹਾ ਗਿਆ ਕਿ ਇਹਨਾਂ ਲੋਕਾਂ ਨੇ ਸਮੂਹਿਕ ਰੂਪ ਦੇ ਵਿੱਚ ਅਰਬਾਂ ਡਾਲਰ ਮੁੱਲ ਦੇ ਪੈਟਰੋਲੀਅਮ ਦੇ ਉੱਤੇ ਉਸ ਦੇ ਉਤਪਾਦਾਂ ਦੀ ਬਰਾਮਦ ਨੂੰ ਸਮਰੱਥ ਬਣਾਇਆ, ਜਿਸ ਦੇ ਨਾਲ ਈਰਾਨੀ ਸ਼ਾਸਨ ਨੂੰ ਉਹਨਾਂ ਅੱਤਵਾਦੀ ਸਮੂਹਾਂ ਦੇ ਲਈ ਵੱਡਾ ਮਾਲੀਆ ਮਿਲਿਆ ਜੋ ਅਮਰੀਕਾ ਦੇ ਲਈ ਖਤਰਾ ਹੈ। ਇਹ ਪਾਬੰਦੀ ਈਰਾਨ ਦੇ ਪੈਟਰੋਲੀਅਮ ਅਤੇ ਪੈਟਰੋਕੈਮੀਕਲ ਬਰਾਮਦ ਨੂੰ ਸੀਮਤ ਕਰਨ ਦੀਆਂ ਕੋਸ਼ਿਸ਼ਾਂ ਦਾ ਹਿੱਸਾ ਹੈ। ਵਿੱਤ ਮੰਤਰੀ ਸਕਾਟ ਬੈਸੈਂਟ ਨੇ ਕਿਹਾ ਕਿ ਵਿੱਤ ਮੰਤਰਾਲਾ ਈਰਾਨ ਦੀ ਊਰਜਾ ਬਰਾਮਦ ਪ੍ਰਣਾਲੀ ਦੇ ਮੁੱਖ ਤੱਤਾਂ ਨੂੰ ਖਤਮ ਕਰਕੇ ਉਸ ਦੀ ਨਕਦੀ ਪ੍ਰਵਾਹ ਜਿਹੜਾ ਹੈ ਪ੍ਰਣਾਲੀ ਨੂੰ ਕਮਜ਼ੋਰ ਕਰ ਰਿਹਾ ਹੈ। ਜਿਨ੍ਹਾਂ 2 ਭਾਰਤੀ ਨਾਗਰਿਕਾਂ ਦੇ ਉੱਤੇ ਪਾਬੰਦੀ ਲਗਾਈ ਗਈ ਹੈ, ਉਹਨਾਂ ਦੇ ਵਿੱਚ ਵਰੁਣ ਪੂਲਾ ਵੀ ਸ਼ਾਮਲ ਹੈ, ਜੋ ਮਾਰਸ਼ਲ ਦੀਪ ਸਥਿਤ ਬਰਥਾ ਸ਼ਿਪਿੰਗ ਇੰਕ ਦਾ ਜਿਹੜਾ ਮਾਲਕ ਹੈ। ਇਹ ਕੰਪਨੀ ਕੋਮੋਰੋਸ ਦਾ ਜਿਹੜਾ ਝੰਡਾ ਲੱਗੇ ਜਹਾਜ਼ ਪਾਮੀਰ ਦੀ ਮਾਲਕ ਦੇ ਉੱਤੇ ਸੰਚਾਲਕ ਹੈ। ਦੂਜੀ ਭਾਰਤੀ ਨਾਗਰਿਕ ਸੋਨੀਆ ਸ਼੍ਰੇਸ਼ਠਾ ਹੈ, ਜੋ Vega Starship Management Private Limited ਦੀ ਮਾਲਕ ਹੈ। ਕੰਪਨੀ ਇੱਕ ਹੋਰ ਕੋਮੋਰੋਸ ਝੰਡੇ ਵਾਲੇ ਜਹਾਜ਼ ਨੇਪਟਾ ਦੀ ਮਾਲਕ ਹੈ ਤੇ ਸੰਚਾਲਨ ਕਰਦੀ ਹੈ, ਜਿਸ ਨੇ ਜਨਵਰੀ 2025 ਤੋਂ ਪਾਕਿਸਤਾਨ ਨੂੰ ਈਰਾਨੀ ਮੂਲ ਦਾ LPG ਜਿਹੜਾ ਪਹੁੰਚਾਇਆ ਹੈ। ਆਖਰੀ ਖਬਰ ਲਈਏ ਤਾਂ ਦੂਸਰੀ ਜਿਹੜਾ ਫਿਲੀਪੀਨਸ ਦੀ ਲੈ ਕੇ ਫਿਰ ਆਪਾਂ ਗੱਲ ਕਰਦੇ ਹਾਂ ਪੁਰਸਕਾਰ ਦੀ। ਫਿਲੀਪੀਨਸ ਦੇ ਵਿੱਚ ਭੂਚਾਲ ਆਇਆ ਤੇ ਅੱਜ ਸਵੇਰੇ ਭੂਚਾਲ ਦੇ ਜ਼ਬਰਦਸਤ ਝਟਕੇ ਮਹਿਸੂਸ ਕੀਤੇ ਗਏ, ਜਿਸ ਦੀ ਰਿਕਟਰ ਦੇ ਉੱਤੇ ਸਕੇਲ ਦੇ ਉੱਤੇ ਤੀਬਰਤਾ 7.4 ਮਾਪੀ ਗਈ। ਇਸ ਤੋਂ ਬਾਅਦ ਹੁਣ 6.9 ਸ਼ਿੱਦਤ ਵਾਲਾ ਜਿਹੜਾ ਭੂਚਾਲ ਆਇਆ, ਜਿਸ ਦੇ ਕਾਰਨ ਲੋਕਾਂ ਦੇ ਵਿੱਚ ਸਹਿਮ ਫੈਲ ਗਿਆ ਤੇ ਇਹ ਜਾਣਕਾਰੀ ਫਿਲੀਪੀਨਜ਼ ਸਿਸਮੋਲੋਜੀ ਸੈਂਟਰ ਨੇ ਜਾਰੀ ਕਰਦਿਆਂ ਦੱਸਿਆ ਕਿ ਦੱਖਣੀ ਹਿੱਸਿਆਂ ਦੇ ਵਿੱਚ ਅੱਜ ਮੁੜ ਫਿਰ ਤੋਂ ਦੁਬਾਰਾ ਜਿਹੜਾ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ, ਜਿਨ੍ਹਾਂ ਦੀ ਰਿਐਕਟਰ ਸਕੇਲ ਦੇ ਉੱਤੇ ਤੀਬਰਤਾ 6.9 ਵੀ ਮਾਪੀ ਗਈ ਹੈ। ਆਖਰੀ ਖਬਰ ਕਰੀਏ ਤਾਂ ਦੋਸਤੋ ਸਾਂਝੀ, ਟਰੰਪ ਦੇ ਜਿਹੜੇ ਨੇ ਸੁਪਨੇ ਚਕਨਾਚੂਰ ਹੋਏ ਨੇ। ਵੈਨਜ਼ੂਏਲਾ ਦੀ MariaCorinaMachado ਨੂੰ ਜਿਹੜਾ ਹੈ ਮਿਲਿਆ ਭਾਈ ਨੋਬਲ ਸ਼ਾਂਤੀ ਪੁਰਸਕਾਰ। ਵੈਨਜ਼ੂਏਲਾ ਦੀ MariaCorinaMachado ਜਿਹੜੀ ਹੈ ਉਹਨੇ ਸ਼ੁੱਕਰਵਾਰ ਨੂੰ ਨੋਬਲ ਸ਼ਾਂਤੀ ਪੁਰਸਕਾਰ ਜਿੱਤਿਆ ਤੇ ਉਹ ਜਿਹੜੀ ਆਇਰਨ ਲੇਡੀ ਵੀ ਉਹਨੂੰ ਕਿਹਾ ਜਾਂਦਾ ਹੈ ਵੈਨਜ਼ੂਏਲਾ ਦੇ ਵਿੱਚ। ਨੋਬਲ ਕਮੇਟੀ ਨੇ ਕਿਹਾ ਕਿ ਮਾਚੈਂਡੋ ਨੂੰ ਜਿਹੜਾ ਇਹ ਵਕਾਰੀ ਪੁਰਸਕਾਰ ਵੈਨਜ਼ੂਏਲਾ ਦੇ ਲੋਕਾਂ ਦੇ ਜਮਹੂਰੀ ਅਧਿਕਾਰਾਂ ਨੂੰ ਉਤਸ਼ਾਹਿਤ ਕਰਨ ਦੇ ਵਿੱਚ ਉਹਨਾਂ ਦੇ ਅਣਥੱਕ ਯਤਨਾਂ ਤੇ ਤਾਨਾਸ਼ਾਹੀ ਤੋਂ ਲੋਕਤੰਤਰ ਦੇ ਵਿੱਚ ਇੱਕ ਨਿਆਂਪੂਰਨ ਅਤੇ ਸ਼ਾਂਤੀਪੂਰਨ ਤਬਦੀਲੀ ਦੇ ਲਈ ਉਹਨਾਂ ਦੇ ਸੰਘਰਸ਼ ਲਈ ਦਿੱਤਾ ਗਿਆ ਹੈ। ਕਮੇਟੀ ਨੇ ਕਿਹਾ ਕਿ ਉਸਨੇ ਇਸ ਵਾਰ ਵੈਨਜ਼ੂਏਲਾ ਦੇ ਉੱਤੇ ਧਿਆਨ ਕੇਂਦਰਿਤ ਕਰਨ ਦਾ ਫੈਸਲਾ ਕੀਤਾ ਹੈ, ਇਸ ਤੱਥ ਦੇ ਬਾਵਜੂਦ ਕਿ ਇਹ ਸਾਲ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਵਾਰ-ਵਾਰ ਜਨਤਕ ਬਿਆਨਾਂ ਦੇ ਕਾਰਨ ਖਬਰਾਂ ਦੇ ਵਿੱਚ ਰਿਹਾ ਕਿ ਉਹ ਨੋਬਲ ਸ਼ਾਂਤੀ ਪੁਰਸਕਾਰ ਦੇ ਹੱਕਦਾਰ ਨੇ। ਪੁਰਸਕਾਰ ਦੇ ਲਈ MariaCorinaMachado ਦੇ ਨਾਂ ਦੇ ਐਲਾਨ ਮਗਰੋਂ ਨੋਬਲ ਕਮੇਟੀ ਨੇ ਕਿਹਾ ਕਿ ਉਹਨਾਂ ਲੋਕਾਂ ਜਾਂ ਉਹਨਾਂ ਦੇ ਸਮਰਥਕਾਂ ਦੇ ਦਬਾਅ ਹੇਠ ਕੰਮ ਕਰਨ ਦੀ ਆਦੀ ਹੈ ਜੋ ਕਹਿੰਦੇ ਨੇ ਕਿ ਉਹ ਪੁਰਸਕਾਰ ਦੇ ਹੱਕਦਾਰ ਨੇ। ਨੋਬਲ ਕਮੇਟੀ ਦੇ ਨੇਤਾ ਜਿਹੜੇ ਨੇ ਫਰਾਈਡਨੇਸ ਨੇ ਰਾਇਟਰਜ਼ ਨੂੰ ਦੱਸਿਆ, ਸਾਰੇ ਸਿਆਸਤਦਾਨ ਨੋਬਲ ਸ਼ਾਂਤੀ ਪੁਰਸਕਾਰ ਜਿੱਤਣਾ ਚਾਹੁੰਦੇ ਨੇ। ਇਸ ਤੋਂ ਪਹਿਲਾਂ ਨੋਬਲ ਸ਼ਾਂਤੀ ਪੁਰਸਕਾਰ ਦੇ ਲਈ ਨਾਮ ਦਾ ਐਲਾਨ ਕੀਤੇ ਜਾਣ ਤੋਂ ਕੁਝ ਘੰਟੇ ਪਹਿਲਾਂ ਕ੍ਰੈਮਲਿਨ ਨੇ ਦਾਅਵਾ ਕੀਤਾ ਰੂਸ ਨੇ ਕਿ ਉਹ ਇਸ ਪੁਰਸਕਾਰ ਦੇ ਲਈ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਨਾਮ ਦੀ ਹਮਾਇਤ ਕਰੇਗਾ। ਇਹਦੇ ਵਿੱਚ ਵੀ ਸਿਆਸਤ ਪਾਉਂਦੇ ਨੇ। ਰੂਸ ਦੀ ਖਬਰ ਏਜੰਸੀ ਤਾਸ ਨੇ ਕ੍ਰੈਮਲਿਨ ਦੇ ਵਿੱਚ ਜਿਹੜਾ ਯੂਰੀ ਉਸ਼ਾਕੋਵ ਦੇ ਹਵਾਲੇ ਦੇ ਨਾਲ ਕਿਹਾ ਕਿ ਰੂਸ ਨੋਬਲ ਸ਼ਾਂਤੀ ਪੁਰਸਕਾਰ ਦੇ ਲਈ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਨਾਮ ਦੀ ਹਮਾਇਤ ਕਰੇਗਾ। ਹਾਲਾਂਕਿ ਮਾਹਰਾਂ ਦਾ ਮੰਨਣਾ ਸੀ ਕਿ ਇਹ ਪੁਰਸਕਾਰ ਟਰੰਪ ਦੀ ਥਾਂ ਕਿਸੇ ਹੋਰ ਨੂੰ ਮਿਲੇਗਾ। ਰੂਸ ਵਾਰ-ਵਾਰ ਇਹ ਗੱਲ ਦੁਹਰਾਉਂਦਾ ਰਿਹਾ ਕਿ ਉਹ ਯੂਕਰੇਨ ਜੰਗ ਰੋਕਣ ਦੇ ਲਈ ਟਰੰਪ ਦੇ ਵੱਲੋਂ ਕੀਤੀ ਯਤਨਾਂ ਦੇ ਲਈ ਉਹਨਾਂ ਦਾ ਧੰਨਵਾਦੀ ਹੈ। ਤੇ ਉਧਰ ਯੂਕਰੇਨੀ ਰਾਸ਼ਟਰਪਤੀ ਵਲੋਦੀਮੀਰ ਜ਼ੈਲੈਂਸਕੀ ਨੇ ਵੀ ਵੀਰਵਾਰ ਨੂੰ ਪ੍ਰਕਾਸ਼ਿਤ ਟਿੱਪਣੀਆਂ ਦੇ ਵਿੱਚ ਕਿਹਾ ਸੀ ਕਿ ਜੇਕਰ ਟਰੰਪ ਰੂਸ ਯੂਕਰੇਨ ਰੁਕਾਵਟ ਦੇ ਵਿੱਚ ਸਫਲ ਹੋ ਜਾਂਦੇ ਨੇ ਤਾਂ ਕੀਵ ਟਰੰਪ ਨੂੰ ਨੋਬਲ ਦੇ ਲਈ ਨਾਮਜ਼ਦ ਕਰੇਗਾ। ਇਹ ਹਾਲਾਤ ਨੇ ਜੀ, ਕਹਿੰਦੇ ਤੁਸੀਂ ਮੇਰੀ ਪਿੱਠ ਥਾਪੜੋ ਤੇ ਅਸੀਂ ਤੁਹਾਡੀ ਥਾਪੜਾਂਗੇ। ਪਰ ਭਾਈ ਤੂੰ ਸਾਰੀਆਂ ਜਿਹੜੀਆਂ ਨੇ UN ਦੀਆਂ ਜਾਂ ਹੋਰ ਸਾਰੀਆਂ ਦੁਨੀਆ ਭਰ ਦੇ ਵਿੱਚ ਸਿਹਤ ਸਹੂਲਤਾਂ ਬੰਦ ਕੀਤੀਆਂ, ਕੱਟ ਆਫ ਕੀਤੀਆਂ, ਲੋਕਾਂ ਨੂੰ ਬਾਹਰ ਧੱਕ ਰਿਹਾ, ਉਹਨਾਂ ਨੂੰ ਕੰਮਾਂ ਕਾਰਾਂ ਤੋਂ ਹਟਾ ਰਿਹਾ, ਫੈਡਰਲ ਦਾ ਢਾਂਚਾ ਹਿਲਾ ਕੇ ਰੱਖ ਦਿੱਤਾ ਆਪਣੇ ਮੁਲਕ ਦਾ। ਇਕਨੋਮੀ ਜਿਹੜੀ ਆ ਉਹ ਕੀ ਕਹਿੰਦੀ ਹੈ, ਮਹਿੰਗਾਈ ਕਿੱਥੇ ਤੱਕ ਵੱਧ ਰਹੀ ਹੈ, ਲੋਕਾਂ ਦਾ ਖੂਨ ਤੁਸੀਂ ਚੂਸ ਰਹੇ ਹੋ ਤੇ ਦੂਸਰੇ ਪਾਸੇ ਤੁਸੀਂ ਕਹਿੰਦੇ ਹੋ ਭਾਈ ਅਸੀਂ ਤਾਂ ਸ਼ਾਂਤੀ ਦੇ ਭਾਈ ਮੁਰੀਦ ਹਾਂ ਤੇ ਸਾਨੂੰ ਜਿਹੜੇ ਨੇ ਪੁਰਸਕਾਰ ਮਿਲਣੇ ਚਾਹੀਦੇ ਨੇ। ਤੇ ਲੋ ਦੋਸਤੋ, ਮੁਬਾਰਕਬਾਦ ਹੈ ਜੀ, ਲੇਡੀ ਦਾ ਨਾਮ ਆਇਆ ਇਹਦੇ ਮੂਹਰੇ ਜੀ ਤੇ ਇਹਨਾਂ ਨੇ ਵੈਨਜ਼ੂਏਲਾ ਤੋਂ ਜਿੱਤਿਆ ਇਹ ਪੁਰਸਕਾਰ ਜੀ। ਲੋ ਦੋਸਤੋ, ਇਹ ਸਨ ਜੀ ਦੇਸ਼ ਵਿਦੇਸ਼ ਦੀਆਂ ਖਬਰਾਂ ਅੱਜ ਦੀਆਂ।